ਡਾ. ਬੀ.ਐਸ. ਬਾਜਵਾ ਪ੍ਰੈਜ਼ੀਡੈਂਟ ਆਈ.ਐਮ.ਏ. ਗੁਰਦਾਸਪੁਰ ਮੈਂਬਰ ਆਫ ਪੰਜਾਬ ਮੈਡੀਕਲ ਕਾਉਂਸਲ ਅੱਜ ਅਸੀਂ ਸਾਰੀ ਆਈ.ਐਮ.ਏ. ਗੁਰਦਾਸਪੁਰ ਸਮੂਚੀ ਡਾਕਟਰ ਸਾਰੇ ਸਾਡੇ ਨਾਲ ਨਾਲ ਸਾਡੇ ਇੰਜੀਨ ਡਾਕਟਰ ਡੈਂਟਲ ਐਸੋਸੀਏਸ਼ਨ ਆਈ.ਏ.ਪੀ ਸਾਰੀਆਂ ਹੀ ਪਿੰਡੀਆਂ ਹੈਲਥਨੈਸ ਸੰਵਤਤ ਜਥੇਬੰਦੀਆਂ ਅੱਜ ਉਹ ਸਾਡੇ ਦੇ ਨਾਲ ਅੱਜ ਦਾ ਇਸ ਪ੍ਰੋਟੈਸਟ ਦੇ ਵਿੱਚ ਸਾਡੇ ਨਾਲ ਸਾਨੂੰ ਸਮਰਪਿਤ ਕਰ ਰਹੀਆਂ ਨੇ ਜਿਵੇਂ ਤੁਸੀਂ ਜਾਣਦੇ ਹੀ ਹੋ ਅੱਜ ਅਸੀਂ ਇੱਥੇ ਕਿਉਂ ਇਕੱਠੇ ਹੋ ਨੂੰ 37 ਘੰਟੇ ਡਿਊਟੀ ਕਰਦੇ ਹੋਏ ਸਾਡੀ ਇੱਕ ਨੌਜਵਾਨ ਲੇੜੀ ਡਾਕਟਰ ਜਿਹੜੀ ਆਪਣੀ ਡਿਊਟੀ ਕਰਦੇ ਰਸਟ ਕਰਨ ਗਈ ਆ ਉੱਥੇ ਉਹਦਾ ਗੈਂਗ ਰੇਪ ਹੋਇਆ ਫਿਰ ਉਹਦਾ ਕਤਲ ਕੀਤਾ ਗਿਆ ਕਤਲ ਵੀ ਇਸ਼ਤਾਂ ਕੀਤਾ ਗਿਆ ਕਿ ਜਿਹੜੀ ਉਹਦੀਆਂ ਜਿਹੜੀਆਂ ਬਾਡੀ ਦੇ ਜਿਹੜੇ ਪਾਰਟ ਸੀ ਪੈਲਵਿਕ ਗਰਡਲ ਜਿਹੜਾ ਸੀ ਉਹਦਾ 90 ਡਿਗਰੀ ਤੱਕ ਤੋੜ ਕੇ ਕੀਤਾ ਗਿਆ ਸੀ ਕਿ ਇੰਨਾ ਬੇਦਰਦੀ ਨਾਲ ਬੇਰਹਿਮੀ ਨਾਲ ਉਹਦਾ ਕਤਲ ਕੀਤਾ ਗਿਆ ਔਰ ਉਸ ਦਿਨ ਦੇ ਬਾਅਦ ਇਹ ਕਾਰਾ ਜਿਹੜਾ ਹੋਇਆ ਸਾਡੇ ਕਲਕੱਤਾ ਵਿੱਚ ਨੈਡੀ ਕਾਲਜ ਵਿੱਚ ਹੋਇਆ ਉਸ ਪ੍ਰੰਤ ਕਾਲਜ ਅਥਾਰਟੀ ਨੇ ਉਹਦੇ ਪੇਰੈਂਟਸ ਨੂੰ ਇਨਫੋਰਮੇਸ਼ਨ ਦਿੱਤੀ ਕਿ ਤੁਹਾਡੀ ਬੱਚੀ ਨੇ ਸੂ ਛੱਡ ਕਰ ਲਿਆ ਜਦੋਂ ਉਹ ਨਾਲ ਆਪਣੇ ਉਸ ਰਿਲੇਟਿਵਸ ਨੂੰ ਨਾਲ ਲੈ ਕੇ ਪ੍ਰੋਸ਼ੀਅਨ ਨਾਲ ਲੈ ਕੇ ਉੱਥੇ ਪਹੁੰਚੇ ਤਾਂ ਜਾ ਕੇ ਵਿਖਿਆ ਕਿ ਉਹਨਾਂ ਨੂੰ 3 ਘੰਟੇ ਤੱਕ ਹਸਪੀਟਲ ਅਥਾਰਟੀਜ਼ ਨੇ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਉਸ ਡਾਕਟਰ ਦੀ ਡੈੱਡ ਬੋਡੀ ਦੇ ਕੋਲ ਨਹੀਂ ਜਾਣ ਦਿੱਤਾ ਜਦੋਂ ਬਹੁਤ ਸਾਰਾ ਰੌਲਾ ਪੱਪਾਇਆ ਤਾਂ ਇਹ ਕੇਸ ਜਿਹੜਾ ਰਜਿਸਟਰ ਹੋਇਆ ਉਹਦੇ ਬਾਅਦ ਕੀ ਹੋਇਆ ਕਿ ਮਤਲਬ ਪੁਲਿਸ ਨੇ ਇਸ ਨੂੰ ਰਫਾ ਦਫਾ ਕਰਨਾ ਚਾਹਿਆ ਜਿਹੜੇ ਉੱਥੇ ਜਿਹੜੇ ਐਵੀਡੈਂਸ ਸੀ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹਾਈ ਕੋਰਟ ਜਦੋਂ ਕੇਸ ਗਿਆ ਕਲਕੱਤਾ ਹਾਈ ਕੋਰਟ ਵਿੱਚ ਉਹਨਾਂ ਨੇ ਇਹ ਕਿਹਾ ਕਿ ਇਹ ਕੇਸ ਤੁਸੀਂ ਇਮੀਡੀਟਲੀ ਸੀਬੀਆਈ ਨੂੰ ਰੈਫਰ ਕਰੋ ਉੱਥੇ ਜਿਹੜੀ ਮਤਲਬ ਕਲਕੱਤਾ ਪੁਸਤਰੀ ਪੁਲਿਸ ਸੀਗਾ ਬੈਸਟ ਬੰਗਾਲ ਦੀ ਉਨਾ ਨੇ ਉਥੇ ਜਿੱਦ ਕੀਤੀ ਨਹੀਂ ਜੀ ਸਾਨੂੰ ਤੁਸੀਂ 7 ਦਿਨ ਦਾ ਰਿਮਾਨਡ ਦਿਓ ਜੇ 7 ਦਿਨ ਦਾ ਰਿਮਾਨਡ ਘੱਟੋ ਘੱਟ 24 ਘੰਟੇ ਰਿਮਾਨਡ ਦਿਓ ਉਹ ਇਸ ਕਰਕੇ ਸੀ ਕਿ ਜਿਹੜੇ ਬਾਕੀ ਦੇ ਐਵੀਡੈਂਸ ਸੀ ਆ ਉਹ ਹੀ ਸਾਰੇ ਖਤਮ ਕਰ ਦਈਏ ਜੋ ਪੁਲਿਸ ਪ੍ਰਸ਼ਾਸਨ ਨੇ ਕੇਸ ਨੂੰ ਸੋਲਵ ਕਰਨ ਦੀ بجائے ਜਿਹੜੀਆਂ ਉਹਦੇ ਐਵੀਡੈਂਸੀ ਉਹ ਸਾਰੇ ਤੇ ਸਾਰੇ ਜਿਹੜੇ ਸੀ ਉਹ ਖਤਮ ਕਰਨੇ ਚਾਏ ਜਦੋਂ ਇਹ ਗੱਲ ਨਹੀਂ ਬਣੀ ਤਾਂ 15 ਅਗਸਤ ਨੂੰ ਆਜ਼ਾਦੀ ਦੇ ਦਿਹਾੜੇ ਤੇ ਜਦੋਂ ਸਾਡੇ ਸਾਰੇ ਡਾਕਟਰ ਉਥੇ ਬੈਠੇ ਪੀਸਫੁਲ ਪ੍ਰੋਟੈਸਟ ਕਰ ਰਹੀ ਸੀ ਤਾਂ ਉੱਥੇ ਮੈਂ ਕਹਿ ਸਕਦਾ ਹਾਂ ਕਿ ਗਵਰਨਮੈਂਟ ਦੇ ਆਪਣੇ ਬੰਦੇ ਭੇਜੇ ਹੋਏ ਗੁੰਡੇ ਜਿਨ੍ਹਾਂ ਨੇ ਜਾ ਕੇ ਉੱਥੇ ਪਹਿਲਾਂ ਖੂਬ ਜਿਹੜਾ ਹਸਪੀਟਲ ਦਾ ਇਨਫਰਾਸਟ੍ਰਕਚਰ ਚੀਰੋ ਡੈਮੇਜ ਕੀਤਾ ਗਾਰਡ ਤੋੜੇ ਉਹਨਾਂ ਨੇ ਜਿਹੜੇ ਪ੍ਰੂਫ ਸੀ ਐਵੀਡੈਂਸੀ ਉਹ ਖਤਮ ਕਰਨ ਦੀ ਕੋਸ਼ਿਸ਼ ਕੀਤੀ ਕਿ ਤਣ ਨੂੰ ਇੱਥੇ ਡੀਐਨਏ ਟੈਸਟ ਜਿਹੜੇ ਆ ਉਹ ਐਗਜ਼ਾਮੀਨੇਸ਼ਨ ਨਾ ਹੋ ਸਕਣ ਪਰ ਅਨਫੋਰਚਨਟਲੀ ਉਹਨਾਂ ਵਾਸਤੇ ਸਾਡੇ ਪਾਸੇ ਠੀਕ ਰਹੀ ਕਿ ਜਿੱਥੇ ਵਾਕਿਆ ਹੋਇਆ ਸੀ ਉਹ ਉਥੇ ਲੋਕ ਲੱਗਾ ਸੀ ਉਥੇ ਜਾ ਹੀ ਨਹੀਂ ਪਾਏ। ਸੋ ਉਸ ਦਿਨ ਤੋਂ ਮਤਲ ਸਾਡੇ ਆਲ ਓਵਰ ਇੰਡੀਆ ਛੜੀਆਂ ਜਿੰਨੀਆਂ ਵੀ ਮੈਡੀਕਲ ਇੰਸਟੀਚੂਟ ਨੇ ਹਸਪੀਟਲ ਨੇ ਗਵਰਨਮੈਂਟ ਅਦਾਰੇ ਨੇ ਉਹ ਦਿੱਲੀ ਪ੍ਰੋਟੈਸਟ ਕਰ ਰਹੇ ਨੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਜੇ ਅਸੀਂ ਇਹ ਨਾਰਾ ਲਾਂਦੇ ਆਂ ਕੇ ਬੇਟੀ ਬਚਾਓ ਬੇਟੀ ਪੜਾਓ ਅਸੀਂ ਬੇਟੀ ਪੜਾਹਾ ਤੇ ਲਈ ਪਰ ਬਚਾ ਨਹੀਂ ਪਾਏ ਅਸਾ ਦਾ ਅੱਜ ਦਾ ਪ੍ਰੋਟੈਸਟ ਹੋਈ ਹੈ ਕਿ ਅਸੀਂ ਡਾਕਟਰ ਅਸੀਂ ਤੁਹਾਡੇ ਵਿੱਚ ਹੀ ਆ ਤੁਹਾਡੇ ਹੀ ਭਰਾ ਹਾਂ ਤੁਹਾਡੇ ਵਿੱਚ ਹੀ ਤੁਹਾਡੀਆਂ ਭੈਣਾਂ ਨੇ ਤੁਹਾਡੇ ਵਿੱਚ ਹੀ ਆ ਅਸੀਂ ਇਸੇ ਸਮਾਜ ਦਾ ਇੱਕ ਬਹੁਤ ਵੱਡਾ ਇੱਕ ਅੰਗ ਆ ਜਿਹੜਾ ਤੁਹਾਡੀ 24 ਘੰਟੇ ਤੁਹਾਡੀ ਸੇਵਾ ਦੇ ਵਿੱਚ ਹਮੇਸ਼ਾ ਤਿਆਰ ਰੰਦਾ ਪਰ ਅਸੀਂ ਆਪਣੀਆਂ ਆਪਣੀ ਮਤਲਬ ਪਰਸਨਲ ਲਾਈਫ ਨੂੰ ਪਰੇ ਕਰਕੇ ਅਸੀਂ ਜਿਹੜੀਆਂ ਸਿਵਮਾਂ ਦੇ ਰਹੇ ਆ ਐਟ ਲੀਸਟ ਅਸੀਂ ਚਾਹੁੰਦੇ ਆ ਕਿ ਸਾਨੂੰ ਵੀ ਸੇਫ ਸੈਫਟੀ ਮਿਲੇ ਅਸੀਂ ਜਿਹੜੇ ਜਿੱਥੇ ਅਸੀਂ ਕੰਮ ਕਰ ਰਹੇ ਆ ਉੱਥੇ ਸਾਨੂੰ ਇਹ ਲੱਗਿਆ ਕਿ ਇਹ ਬੜੀ ਸਾਡੇ ਵਾਸਤੇ ਸੇਫ ਜਗ੍ਹਾ ਹੈਗੀ ਆ ਇਹ ਸਾਨੂੰ ਹਮੇਸ਼ਾ ਇਹ ਡਰ ਬਣਿਆ ਰਹੇਗਾ ਕਿ ਅਸੀਂ ਸਾਡੇ ਹਾਸਿਲ ਨੂੰ ਪਤਾ ਨਹੀਂ ਕਿਸੇ ਨੇ ਆ ਕੇ ਸਾਡੇ ਤੇ ਅਟੈਕ ਕਰ ਦੇਣਾ ਸਾਡੀ ਪ੍ਰਾਪਰਟੀ ਨੂੰ ਡੈਮੇਜ ਕਰ ਦੇਣਾ ਤਾਂ ਅਸੀਂ ਇਹ ਜਿਹੜੀਆਂ ਸਿਵਮਾਂ ਕਿਤਨਾ ਦੇ ਪਾਵਾਂਗੇ ਸੋ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਅੱਜ ਦੇ ਦਿਨ ਸਮੁੱਚੇ ਦੇਸ਼ ਵਿੱਚ ਇੱਕ ਸ਼ਾਂਤ ਵੇਜ ਢੰਗ ਦੇ ਨਾਲ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਔਰ ਆਸ ਕਰਦੇ ਹਾਂ ਸਰਕਾਰ ਕੋਲ ਕਿ ਉਹ ਸਾਡੀ ਨੌਜਵਾਨ ਡਾਕਟਰ ਜਿਹਦਾ ਕੋਈ ਕਸੂਰ ਨਹੀਂ ਸੀ ਜਿਹੜੀ ਲੋਕਾਂ ਦੀ ਜਾਨ ਬਚਾ ਰਹੀ ਸੀ ਔਰ ਆਪਣੀ ਜਾਨ ਨਹੀਂ ਬਚਾ ਪਾਈ ਅਸੀਂ ਉਹਦੇ ਬਾਰੇ ਤੇ ਹੁਣ ਅਸੀਂ ਕੁਝ ਬਹੁਤਾ ਕਰ ਨਹੀਂ ਸਕਦੇ ਲੇਕਿਨ ਸਾਡੀਆਂ ਹੋਰ ਪੈਣਾ ਸਾਡੀਆਂ ਬੇਟੀਆਂ ਜਿਨ੍ਹਾਂ ਨੂੰ ਹੀ ਉੱਚ ਸਿੱਖਿਆ ਦੇ ਕੇ ਇਹ ਸੁਭਾਵਾ ਵਾਸਤੇ ਦੇ ਦੇਣ ਐਕਲੀਸਟ ਉਹ ਆਪਣੀਆਂ ਸੁਭਾਵਾ ਮਤਲ ਅਜ਼ਾਦੀ ਦੇ ਨਾਲ ਦੇ ਸਕਣ ਬਿਨਾ ਕਿਸੇ ਡਰ ਭੈਰ ਦੇ ਦੇ ਸਕਣ ਜਿਸ ਦਿਨ ਇਹ ਕਰ ਕਰ ਲਿਆ ਕਿ ਸਾਡੀਆਂ ਬੱਚੀਆਂ 24 ਘੰਟੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੀਆਂ ਨੇ ਆਪਣੀ ਕੰਮ ਕਰਨ ਵਾਲੀ ਜਗ੍ਹਾ ਤੇ ਉਦੋਂ ਹੀ ਸਮਝਾਂਗੇ ਕਿ ਅਸੀਂ ਅਜਾਦ ਹੋਏ ਸਰ ਜੇਕਰ ਗਵਰਨਮੈਂਟ ਉਹਨਾਂ ਨੂੰ ਅਜੇ ਤੱਕ ਇਨਵੈਸਟੀਗੇਸ਼ਨ ਨੂੰ ਮਤਲ ਜਿਹੜੇ ਐਵੀਡੈਂਸ ਹੈ ਉਹਨਾਂ ਨੂੰ ਖਤਮ ਕਰਨ ਦੀ ਹੈ ਤੇ ਸਿੱਧੇ ਤੌਰ ਤੇ ਆ ਕੇ ਗਵਰਨਮੈਂਟ ਪਿੱਛੇ ਹੈ ਕੋਈ ਇਨਫਲੂਐਂਸਰ ਬੰਦਾ ਜਿਹਨੂੰ ਗਵਰਨਮੈਂਟ ਬਚਾਉਣਾ ਚਾਹੁੰਦੀ ਹੈ ਗ੍ਰੋਸ ਫੇਲਰ ਹੈ ਜੀ ਦੇਖੋ ਨਾ ਇੰਸਟੀਚੂਨ ਦੀ ਫੇਲਰ ਹੈ ਮਤਲ ਐਡਮਿਸ਼ਨ ਦੀ ਫੇਲਰ ਹੈ ਗਵਰਨਮੈਂਟ ਦੀ ਫੇਲਰ ਹੈ ਸਾਰੇ ਆਈਐਮਏ ਸ਼ੁਰੂ ਤੋਂ ਹੀ ਹਰ ਵਾਰ ਇਹ ਡਿਮਾਂਡ ਰੱਖ ਰਹੀ ਹੈ ਕਿ ਸਾਡੇ ਵਾਸਤੇ ਹਰ ਦੇ ਵਰਕਿੰਗ ਪ੍ਰੈਸ ਦੇ ਸਾਨੂੰ ਕੰਮ ਕਰਨ ਵਾਸਤੇ ਇੱਕ ਇਹੋ ਜਿਹਾ ਐਕਟ ਬਣਾਓ ਜਿਹੜਾ ਸਾਨੂੰ ਅਸੀਂ ਆਪਿਆਂ ਨੂੰ ਸੇਫ ਸੰਸਕੀਏ ਠੀਕ ਹੈ ਨਾ ਕੋਈ ਸੈਂਟਰ ਕੋਈ ਐਕਟ ਗਵਰਨਮੈਂਟ ਬਣਾਏ ਜਿਹਦੇ ਨਾਲ ਕੋਈ ਡਾਕਟਰ ਦੀ ਸੇਫਟੀ ਸਿਕਿਉਰਿਟੀ ਹੋਵੇ ਦੇਖੋ ਅਸੀਂ ਕਮਿਟਿਟਡ ਹੈ ਆਪਣੇ profession ਤੇ ਅਸੀਂ ethical oath ਲੈ ਕੇ ਆਨੇ ਆ ਕਿ ਅਸੀਂ ਜਿਹੜੀਆਂ ਇਹ ਸੇਵਾਵਾਂ ਆਪਾਂ ਲੋਕਾਂ ਨੂੰ ਸਮਰਪਿਤ ਕਰਾਂਗੇ ਸਮਾਜ ਸੇਵਾ ਕਰਾਂਗੇ ਸਾਰਾ ਕੁਝ ਕਰਾਂਗੇ ਅਸੀਂ ਕਰ ਰਹੇ ਹਾਂ ਇਹ ਕਰਦੇ ਰਹਿਣਾ ਲੇਕਿਨ ਛੱਡਾ ਤੁਹਾਡੇ ਜਰੀਏ ਜਿਹੜੀ ਮੀਡੀਆ ਦਾ ਬਹੁਤ ਵੱਡਾ ਰੋਲ ਹੈ ਅਸੀਂ ਤੁਹਾਨੂੰ ਬੇਨਤੀ ਕਰਾਂਗੇ ਕਿ ਤੁਸੀਂ ਜਿਹੜੀ ਸਾਡੀ ਆਵਾਜ਼ ਬਣ ਕੇ ਇਹ ਗਵਰਨਮੈਂਟ ਤੱਕ ਪਹੁੰਚਾਓ ਕਿ ਡਾਕਟਰਸ ਜਿਹੜੇ ਹੈਗੇ ਆ ਉਹ ਲੋਕਾਂ ਦੀ ਸੇਵਾ ਕਰ ਰਹੇ ਨੇ ਤੋਂ ਵੀ ਕੰਤੀ ਸੇਵਾ ਕਰ ਰਹੇ ਨੇ ਉਹਨਾਂ ਨੂੰ ਮਤਲ ਜਿਹੜੀ ਸਿਕਿਉਰਟੀ ਹੈ ਉਹਨਾਂ ਦੀ ਸੇਫਟੀ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈ ਪਰ ਉਹਦੇ ਵਾਸਤੇ ਕੋਈ ਕਾਨੂੰਨ ਬਣਨਾ ਚਾਹੀਦਾ ਸੋ ਮੈਂ ਤੁਹਾਡਾ ਸਾਰਿਆਂ ਦਾ ਮੀਡੀਆ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਅੱਜ ਸਾਡੇ ਕੋਲ ਆਏ ਹੋ ਔਰ ਮੈਂ ਸਮਝਦਾ ਕਿ ਸਾਡੀ ਆਵਾਜ਼ ਜਿਹੜੀ ਆ ਤੁਸੀਂ ਬੁਲੰਦ ਕਰਕੇ ਲੋਕਾਂ ਤੱਕ ਪਹੁੰਚਾਓਗੇ ਔਰ ਅਸੀਂ ਪੂਰੀ ਮੈਡੀਕਲ ਫੈਰਮੈਂਟੇਂਟੀ ਔਰ ਪੂਰਾ ਸਮਾਜ ਇਸ ਵਾਅਦੇਤ ਨਾਲ ਪੂਰੀ ਤਰ੍ਹਾਂ ਬੁਰੀ ਤਰ੍ਹਾਂ ਝੋੜਿਆ ਗਿਆ ਔਰ ਇਹੋ ਹੀ ਉਮੀਦ ਨਾਲ ਕਿ ਅਗਾਹ ਕੋਈ ਐਹੋ ਜੀ ਜਿਹੜੀ ਘਟਨਾ ਨਾ ਵਾਪਰੇ ਅੱਜ ਅਸੀਂ ਮੰਗ ਪੱਤਰ ਜਿਹੜਾ ਦਿਸਮ ਦੇਣਾ ਸੀ ਦਿਸਮ ਦੇ ਰਹੇ ਅੱਜ ਮੰਗ ਪੱਤਰ ਕਿਉਂਕਿ ਅੱਜ ਵੀਂਗ ਅੱਜ ਸੈਚਰਡੇ ਛੁੱਟੀ ਹੋਣ ਕਰਕੇ ਰਿਸਪੈਕ ਇੱਥੇ ਨਹੀਂ ਹੈ ਅਸੀਂ ਮੰਗ ਪੱਤਰ ਜਿਹੜਾ ਹੈਗਾ ਉਹਨਾਂ ਨੂੰ ਸਬਮਿਟ ਕਰਾਂਗੇ ਹਾਂਜੀ ਸਾਥੀ ਮੇਬਰ ਡਾਕਟਰ ਵੈਲਫੇਅਰ ਐਸੋਸੀਏਸ਼ਨ ਪ੍ਰੈਜ਼ੀਡੈਂਟ ਔਰ ਆਈਐਮਐ ਮੈਂਬਰ ਅੱਜ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਕਾਲ ਤੇ ਅਸੀਂ ਇੱਕ ਬਹੁਤ ਹੀ ਮੰਨ ਭਾਗੀ ਜੋ ਘਟਨਾ ਵਾਪਰੀ ਹੈ 9 ਤਰੀਕ ਨੂੰ ਔਰ ਉਹ ਘਟਨਾ ਐਸ ਕੇ ਇੱਕ ਡਾਕਟਰ ਸਾਡੇ ਡੇਡੀ ਡਾਕਟਰ ਜੋ ਕਿ ਐਮਡੀ ਪਰਮਾ ਲੋਜਿਸਟ ਜਾਂ ਤੁਸੀਂ ਚੈਸਟ ਕਹਿ ਸਕਦੇ ਹੋ ਚੈਸਟਨ ਟੀਵੀ ਪਹਿਲਾਂ ਕਹੀਦਾ ਸੀ ਤੋਂ ਪਰਮਾ ਲੋਜਿਸਟ ਦੀ ਐਮਡੀ ਕਰ ਰਹੀ ਸੀ ਔਰ ਉਹਨਾਂ ਨੂੰ ਮਤਲਬ 36 ਘੰਟੇ ਡਿਊਟੀ ਕਰਨ ਤੋਂ ਬਾਅਦ ਉਹ ਆਪਣੇ ਰੈਸਟ ਰੂਮ ਚ ਕਹਿ ਲੋ ਜਾਂ ਮਤਲਬ ਇਸ ਤਰ੍ਹਾਂ ਜਿਹੜੇ ਨੇ ਗਏ ਨੇ ਸੈਮੀਨਾਰ ਰੂਮ ਚ ਜਾ ਕੇ ਰੈਸਟ ਕਰਨ ਲੱਗੇ ਨੇ ਔਰ ਮਤਲਬ ਇਹ ਤਕਰੀਬਨ ਗੱਲ ਕੋਈ 11 ਵਜੇ ਤੱਕ ਉਹਨਾਂ ਦੀ ਆਪਣੇ ਪੇਰੈਂਟ ਨਾਲ ਗੱਲ ਹੁੰਦੀ ਰਹੀ ਹੈ ਸਿਵਲ ਆਲ ਰਾਈਟ ਕੋਈ ਪ੍ਰੋਬਲਮ ਨਹੀਂ ਸੀ ਉਸ ਤੋਂ ਬਾਅਦ ਦੋ ਇਹ ਤੋਂ ਬਾਅਦ ਜਦੋਂ ਗਏ ਨੇ ਉਸ ਤੋਂ ਬਾਅਦ ਸਵੇਰੇ ਹੀ ਪਤਾ ਲੱਗਾ ਕਿ ਉਹਨਾਂ ਦੇ ਨਾਲ ਮਤਲਬ ਇੱਕ ਗੈਂਗ ਰੇਪ ਹੋਇਆ ਕਿ ਕਿਉਂਕਿ ਉਸ ਤੋਂ ਬਾਅਦ ਪੋਸਟਮਾਰਟਮ ਹੀ ਹੋ ਚੁੱਕਾ ਔਰ ਇਸ ਬਰੂਟਲਿਟੀ ਦੇ ਨਾਲ ਮਤਲਬ ਉਹ ਸਾਡੀ ਡਾਕਟਰ ਬੇਟੀਆਂ ਨੇ ਇਸ ਤਰ੍ਹਾਂ ਹੀ ਸਾਡੀ ਉਹ ਬੇਟੀ ਸੀ ਜਿਹਦੇ ਨਾਲ ਇੱਕ 30 ਇਅਰ ਦੀ ਮਤਲਬ ਕਹੋ ਡਾਕਟਰ ਜਿਹਨੇ ਅਜੇ ਬੜਾ ਕੁਝ ਕਰਨਾ ਸੀ ਔਰ ਕਿੰਨਾ ਮਿਹਨਤ ਨਾਲ ਨੀਟ ਉਹਨੇ ਕ੍ਰੈਸ਼ ਕੀਤਾ ਹੋਵੇਗਾ ਉਸ ਤੋਂ ਬਾਅਦ ਅੰਡਰਗ੍ਰੈਜੂਏਟ ਦਾ ਕੀਤਾ ਫਿਰ ਉਹਨੇ ਜਿਹੜਾ ਐਮਡੀ ਦਾ ਮਤਲਬ ਨੀਟ ਜਿਹੜਾ ਉਹਨੂੰ ਕ੍ਰੈਸ਼ ਕਰਕੇ ਫਿਰ ਉਹਨੂੰ ਐਮਡੀ ਮਿਲੀ ਔਰ ਉਸ ਤੋਂ ਬਾਅਦ ਉਹਨੇ ਅਜੇ ਬਹੁਤ ਕੁਝ ਕਰਨਾ ਹੀ ਔਰ ਲੋਕਾਂ ਦੀ ਸੇਵਾ ਕਰ ਰਹੀ ਸੀ ਔਰ ਉਸ ਦਿਨ ਵੀ ਉਹ ਸੇਵਾ ਕਰ ਰਹੀ ਸੀ ਉਹ ਆਪਣਾ ਕੰਮ ਕਰ ਰਹੀ ਸੀ ਹਰ ਇੱਕ ਦੀ ਮਤਲਬ ਟ੍ਰੀਟਮੈਂਟ ਦੇ ਰਹੀ ਸੀ ਤੁਹਾਡੀ ਜਾਨ ਨੂੰ ਬਚਾਰ ਰਹੀ ਸੀ ਪਰ ਉਹਦੀ ਜਾਨ ਨੂੰ ਕੋਈ ਬਚਾ ਨਹੀਂ ਸਕਿਆ ਕੋਈ ਉਹਨੂੰ ਦੇਖ ਨਹੀਂ ਸਕਿਆ ਤੇ ਉਹਦੇ ਤੇ ਅਟੈਕ ਕੀਤਾ ਗਿਆ ਉਹਨੂੰ ਇੰਨੀ ਬਰਟਲਟੀ ਦੇ ਨਾਲ ਮਾਰਿਆ ਵੀ ਰੇਪ ਕਰਨ ਤੋਂ ਬਾਅਦ ਔਰ ਮਤਲਬ ਜੋ ਜੋ ਹੁਣ ਤੱਕ ਐਵਿਡੈਂਸ ਮਤਲਬ ਪਤਾ ਲੱਗ ਰਿਹਾ ਉਹ ਇਹੀ ਲੱਗ ਰਿਹਾ ਕਿ ਮਤਲਬ ਇਹ ਗੈਂਗ ਰੇਪ ਹੋਇਆ ਕਿਉਂਕਿ ਜਿਹੜਾ ਸੀਮਨ ਜਿਹੜਾ ਕਲੈਕਟ ਕੀਤਾ ਨਾ ਪੋਸਟਮਾਰਟਮ ਦੇ ਬਾਅਦ ਉਹ ਅਬਾਊਟ 150 ਦੇ ਗ੍ਰਾਮ ਦੇ ਤਕਰੀਬਨ ਮਤਲਬ ਨੋਕਜ਼ਾਮਨ ਕੀਤਾ ਗਿਆ ਸੋ ਇੱਕ ਇੱਕ ਜਾਨੇ ਦਾ ਮਤਲਬ ਇਹ ਕੰਮ ਨਹੀਂ ਹੈ ਬਹੁਤ ਸਾਰੇ ਮਤਲਬ ਬੰਦੇ ਜਿਹੜੇ ਇਨਫਲੂਐਂਸ਼ਲ ਬੰਦੇ ਇਨਫਲੂਐਂਸ਼ਲ men ਜਿਹੜੇ ਨੇ ਉਥੋਂ ਦੇ ਉਹ ਇਨਵੋਲਡ ਸੀ ਜਿੱਦਾਂ ਡਾਕਟਰ ਨੇ ਦੱਸਿਆ ਡਾਕਟਰ ਬਾਜਵਾ ਜੀ ਨੇ ਕਿ ਉਹ ਉਹਨਾਂ ਨੂੰ ਉਹਨਾਂ ਨੂੰ ਅਪਣੇ ਸਾਰੇ ਕੇਸ ਨੂੰ ਉਰਦ ਫਰਦ ਕਰਨ ਵਾਸਤੇ ਉਹਨਾਂ ਨੇ ਮਤਲਬ ਅਟੈਕ ਕੀਤਾ ਬਾਅਦ ਚ ਹਸਪੀਟਲ ਦੇ ਔਰ ਉਥੋਂ ਮਤਲਬ ਉਹ ਪਟIENTS ਉਹ ਨਹੀਂ ਮਤਲਬ ਉਥੋਂ ਤੱਕ ਅਫਰੋਚ ਨਹੀਂ ਉਹਨਾਂ ਦੀ ਹੋ ਸਕੇ ਉਹ ਅਜੇ ਤੱਕ ਉਧੇ ਹੀ ਆ ਔਰ ਹੁਣ ਕੇਸ ਇਹ CBI ਨੂੰ ਰੈਫਰ ਹੋ ਗਿਆ ਉਹਨਾਂ ਨੇ ਟੇਕਓਵਰ ਕਰ ਲਿਆ ਹੋਪ ਕਰਦੇ ਆ ਕਿ ਮਤਲਬ ਇਹ ਜਲਦੀ ਕੋਈ ਐਸਾ ਜਿਹਾ ਕਾਨੂੰਨ ਬਣੇ ਜੇ ਡਾਕਟਰ ਬਹੁਰੀ ਮਿਹਨਤ ਨਾਲ ਤੌਰ ਕੰਮ ਕਰਦੇ ਨੇ ਆਪਣਾ ਤਨ ਦੇਈ ਨਾ ਮੰਨਦੇਈ ਨਾ ਆਪਣੇ ਸਾਰੇ ਮਤਲਬ ਜਿਹੜੇ ਦਿਨ ਰਾਤ ਡਾਕਟਰ ਸਾਡੇ ਜਿਹੜੇ ਕੰਮ ਕਰਦੇ ਨੇ ਉਹਨਾਂ ਦੇ ਨਾਲ ਵਤੀਰਾ ਇਹ ਜਿਹੜਾ ਬਹੁਤ ਮਾੜਾ ਇਸ ਤੋਂ ਮੰਦ ਪਗੀ ਇੰਨੀ ਘਟਨਾ ਤੇ ਕੋਈ ਹੋਰ ਨਹੀਂ ਹੋ ਰਹੀ ਸਕਦੀ ਤੇ ਮੈਂ ਮਤਲਬ ਬਿਆਨ ਵੀ ਨਹੀਂ ਕਰ ਸਕਦਾ ਔਰ ਮਤਲਬ ਮੈਂ ਤੇ ਇਹ ਵੀ ਸੋਚਦਾ ਕਿਉਂਕਿ ਚਲੋ ਅਸੀਂ इमोशनल ਹੋ ਗਏ ਆ ਕਿ ਮਤਲਬ ਇਹੋ ਜਿਹੇ ਬੰਦੇ ਨੂੰ ਤੇ ਚੌਂਕ ਦੇ ਖਿਹੜ ਕੇ ਪੰਜ ਸੀਮਾ ਦੇਣੀ ਚਾਹੀਦੀ ਆ ਤਾਂ ਕਿ ਆਉਣ ਵਾਲੀਆਂ ਜਨਰੇਸ਼ਨ ਨੂੰ ਪਤਾ ਲੱਗੇ ਹਰ ਇੱਕ ਨੂੰ ਆਉਣ ਵਾਲੇ ਮਤਲਬ ਬੱਚੇ ਨੂੰ ਪਤਾ ਲੱਗੇ ਕਿ ਮੈਂ ਜੇ ਇਦਾਂ ਦਾ ਕੋਈ ਕੰਮ ਕਰਦਾ ਤੇ ਉਹਦਾ ਰਿਜ਼ਲਟ ਇਦਾਂ ਦਾ ਹੋਣਾ